ਅਸੀਂ ਕਹਿਣਾ ਚਾਹੁੰਦੇ ਹਾਂ ਕਿ ਅੱਜ ਦੇਸ਼ ਦੇ ਭਾਰਤ ਸਰਕਾਰ ਦੇ ਕ੍ਰਿਸ਼ੀ ਮੰਤਰੀ ਔਰ ਪੇਂਡੂ ਵਿਕਾਸ ਮੰਤਰੀ ਸ਼ਿਵਰਾਜ ਸਿੰਘ ਚੌਹਾਨ, ਜਿਹੜੇ ਮੱਧ ਪ੍ਰਦੇਸ਼ ਦੇ ਪੰਜ ਵਾਰ ਦੇ ਮੁੱਖ ਮੰਤਰੀ ਰਹਿ ਚੁੱਕੇ ਆ, ਅੱਜ ਰਣਸੀਂਹ ਕਲਾਂ ਆਏ ਸੀਗੇ ਔਰ ਸਾਡੇ ਲਈ ਬੜੀ ਮਾਣ ਵਾਲੀ ਗੱਲ ਆ ਕਿ ਉਹ ਰਣਸੀਂਹ ਕਲਾਂ ਦੇ ਵਿਕਾਸ ਦਾ ਖਿੜਿਆ ਹੋਇਆ ਫੁੱਲ ਉਹਨੂੰ ਦੇਖ ਕੇ ਗਏ ਆ।
ਕੋਈ ਤੁਹਾਨੂੰ ਪੈਕੇਜ ਜਾਂ ਕੋਈ ਚੀਜ਼ ਉਹ ਦੇ ਕੇ ਗਏ ਆ ਜਿਹੜਾ ਆਏ ਹੋਏ?
ਸਾਡੇ ਲਈ ਸਭ ਤੋਂ ਵੱਡਾ ਪੈਕੇਜ ਤੇ ਮਾਣ ਵਾਲੀ ਗੱਲ ਇਹੀ ਸੀ ਕਿ ਸਾਡੇ ਪਿੰਡ ਉਹ ਆਏ, ਕਿਉਂਕਿ ਇੱਕ ਕੇਂਦਰੀ ਮੰਤਰੀ ਦਾ ਆਉਣਾ ਇੱਕ ਆਪਣੇ ਆਪ ਵਿੱਚ ਇੱਕ ਬਹੁਤ ਵੱਡੀ ਗੱਲ ਹੁੰਦੀ ਆ। ਦੂਜੇ ਪੈਕੇਜ ਛੋਟੇ ਰਹਿ ਜਾਂਦੇ ਆ ਕਿ ਇੱਕ ਮੰਤਰੀ ਦੀ ਆਦਮ ਨਾਲ ਇੱਕ ਪੂਰੇ ਪੰਜਾਬ 'ਚ ਨਹੀਂ ਪੂਰੇ ਦੇਸ਼ ਦੇ ਵਿੱਚ ਸੁਨੇਹਾ ਜਾਂਦਾ ਕਿ ਯਾਰ ਰਣਸੀਂਹ ਕਲਾਂ ਨੇ ਜਿਹੜਾ ਕੰਮ ਕੀਤਾ ਉਵੇਂ ਕੰਮ ਕਰਨਾ ਚਾਹੀਦਾ। ਅੱਜ ਰਣਸੀਂਹ ਕਲਾਂ ਨੂੰ ਸ਼ਾਬਾਸ਼ੇ ਦੇਣ ਆਏ ਆ ਤੇ ਰਣਸੀਂਹ ਕਲਾਂ ਨੂੰ ਇੱਕ ਜਿਹੜੇ ਸਭ ਤੋਂ ਵੱਡੇ ਜਿਹੜੇ ਸ਼ਬਦ ਸਾਡੇ ਲਈ ਬੋਲ ਕੇ ਗਏ ਆ, ਬੇਸ਼ੁਮਾਰ ਕੀਮਤੀ ਉਹ ਗੱਲ ਕਹਿ ਕੇ ਗਏ, ਰਣਸੀਂਹ ਕਲਾਂ ਇੱਕ ਪਾਠਸ਼ਾਲਾ ਏ ਤੇ ਪਾਠਸ਼ਾਲਾ ਤੋਂ ਸਿੱਖਿਆ ਜਾਂਦਾ। ਉਹ ਕਹਿੰਦੇ ਰਣਸੀਂਹ ਕਲਾਂ ਤੋਂ ਵਿਕਾਸ ਸਿੱਖਣਾ ਚਾਹੀਦਾ, ਰਣਸੀਂਹ ਕਲਾਂ ਤੋਂ ਸਿੱਖਣਾ ਚਾਹੀਦਾ ਕਿ ਕਿਵੇਂ ਕੰਮ ਕੀਤਾ ਜਾਣਾ ਜਾਂਦਾ ਏ, ਕਿਵੇਂ ਥੋੜ੍ਹੀ ਮਸ਼ੀਨਰੀ ਦੇ ਨਾਲ ਛੇ ਸੱਤਾਂ ਸਾਲਾਂ ਤੋਂ ਜਿਹੜੀ ਪਰਾਲੀ ਨੂੰ ਅੱਗ ਲਾਏ ਬਿਨਾਂ ਪਿੰਡ ਦੇ ਕਿਸਾਨ ਜਿਹੜੇ ਪਰਾਲੀ ਤੋਂ ਬਿਨਾਂ ਯਾਨੀ ਕਣਕ ਦੀ ਬਿਜਾਈ, ਆਲੂ ਦੀ ਬਿਜਾਈ ਤੇ ਸਰ੍ਹੋਂ ਜਿਹੜੀ ਬੀਜ ਕੇ ਖੇਤੀ ਕਰਦੇ ਆ, ਇਹ ਇੱਕ ਆਪਣੇ ਆਪ ਵਿੱਚ ਇੱਕ ਵਿਲੱਖਣ ਗੱਲ ਸੀ, ਸਾਡੇ ਲਈ ਇੱਕ ਮਾਣ ਵਾਲੀ ਗੱਲ ਸੀ।
ਤੁਹਾਡੇ ਨਾਲ ਉਹ ਖੇਤਾਂ 'ਚ ਵੀ ਗਏ ਨੇ, ਉੱਥੇ ਉਹਨਾਂ ਨੂੰ ਕੀ ਚੀਜ਼ ਜਿਹੜੀ ਐਸੀ
ਕਿਸਾਨਾਂ ਨਾਲ ਕੀ ਗੱਲਬਾਤ ਹੋਈ ਜੀ ਉੱਥੇ ਜੀ?
ਸਾਰਾ ਉਹਨਾਂ ਨੇ ਆਪ ਪ੍ਰੈਕਟੀਕਲ ਆਪਣੇ ਅੱਖਾਂ ਦੇ ਨਾਲ ਦੇਖਿਆ ਕਿ ਵਾਕਿਆ ਹੀ ਇਕੱਲਾ ਉਹਨਾਂ ਨੇ ਦੇਖਿਆ ਕਿ ਕਿਸਾਨ ਕਿਵੇਂ ਖੇਤੀ ਕਰਦੇ ਆ, ਕਿਵੇਂ ਕਣਕ ਦੀ ਬਿਜਾਈ ਕਰਦੇ ਆ, ਕਿਵੇਂ ਆਲੂ ਦੀ ਬਿਜਾਈ ਕਰਦੇ, ਵਿੱਚ ਹੀ ਪਰਾਲੀ ਨੂੰ ਜ਼ਮੀਨ ਦੇ ਵਿੱਚ ਰਲਾ ਕੇ ਉਹ ਸਾਰਾ ਕੁਝ ਉਹਨਾਂ ਨੇ ਆਪ ਖੇਤਾਂ 'ਚ ਜਾ ਕੇ ਦੇਖਿਆ। ਔਰ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਸੀ ਕਿ ਉਹਨਾਂ ਨੇ ਸਾਡੇ ਕਿਸਾਨਾਂ ਨੂੰ ਖੁੱਲ੍ਹਾ ਟਾਈਮ ਦਿੱਤਾ। ਉਹਨਾਂ ਨੂੰ ਐਂ ਸਾਨੂੰ ਐਂ ਲੱਗਦਾ ਨਹੀਂ ਸੀ ਅਸੀਂ ਵੀ ਸਾਡੇ ਪਿੰਡ ਐਡੇ ਵੱਡੇ ਮੰਤਰੀ ਆਏ ਆ, ਉਹ ਕਿਸਾਨਾਂ ਨੂੰ ਕੋਲੇ ਸੱਦ ਸੱਦ ਕੇ ਉਹਨਾਂ ਦਾ ਨਾਮ ਪੁੱਛ ਕੇ ਉਹਨਾਂ ਨੂੰ ਨਾਮ ਫਿਰ ਉਹਨਾਂ ਨਾਮ ਲੈ ਸੰਬੋਧਨ ਕਰਨਾ, ਉਹਨਾਂ ਨੂੰ ਪੁੱਛਣਾ ਵੀ ਇਹ ਕਿਵੇਂ ਬੀਜੀ ਆ, ਤੁਹਾਡਾ ਖਰਚਾ ਕਿੰਨਾ ਆਇਆ, ਇਹਦਾ ਫਾਇਦਾ ਕੀ ਆ, ਤੁਸੀਂ ਪਹਿਲਾਂ ਅੱਗ ਲਾਉਂਦੇ ਸੀ ਉਦੋਂ ਨੁਕਸਾਨ ਕੀ ਸੀ, ਹੁਣ ਕੀ ਫਾਇਦਾ ਹੋ ਰਿਹਾ, ਆਮਦਨ ਕਿੰਨੀ ਵਧੀ ਆ, ਝਾੜ ਕਿੰਨਾ ਵਧਿਆ, ਸਾਰੀਆਂ ਗੱਲਾਂ ਉਹਨਾਂ ਨੇ ਬਹੁਤ ਡੂੰਘਾਈ ਦੇ ਨਾਲ ਮੈਂ ਕਹਿੰਦਾ ਕਿਸਾਨਾਂ ਨਾਲ ਬਾਤਚੀਤ ਗੁਫ਼ਤਗੂ ਕੀਤੀ ਆ ਔਰ ਬਹੁਤ ਸਾਨੂੰ ਅੱਛਾ ਲੱਗਿਆ, ਸਾਡੇ ਕਿਸਾਨਾਂ ਨੂੰ ਵੀ ਬਹੁਤ ਲੱਗਿਆ ਕਿ ਵਾਕਿਆ ਹੀ ਸਾਡੇ ਪਿੰਡ 'ਚ ਇੱਕ ਇੱਕ ਖੇਤੀਬਾੜੀ ਮੰਤਰੀ ਆਏ।
ਇੱਕ ਖੇਤ ਦੇ ਵਿੱਚ ਜਾ ਕੇ ਉਹਨਾਂ ਨੇ ਦਾਅਵਾ ਕੀਤਾ ਵੀ ਮੈਂ ਇੱਥੇ ਸਾਰੇ ਪੂਰੇ ਕਰੂੰਗਾ ਜੋ ਵੀ ਹੈਗਾ, ਉਹ ਕੀ ਸੀਗਾ ਉਹਨਾਂ ਦੀ ਜ਼ੁਬਾਨ ਵਿੱਚ?
ਉਹ ਬਿਲਕੁਲ ਜੀ, ਕਿਸਾਨਾਂ ਨੇ ਅਸੀਂ ਉਹਨਾਂ ਨੂੰ ਮੰਗ ਕੀਤੀ, ਸਾਡੇ ਕਿਸਾਨਾਂ ਨੇ, ਅਸਲ ਮੈਂ ਵੀ ਉਹਨਾਂ ਨੂੰ ਕਿਹਾ ਸੀ ਕਿ ਸਾਨੂੰ ਝੋਨੇ ਦੀ ਫਸਲ ਤੋਂ ਸਾਡਾ ਖਹਿੜਾ ਛਡਾਉਣਾ ਚਾਹੀਦਾ, ਕਿਉਂਕਿ ਅਸੀਂ ਹੁਣ ਝੋਨਾ ਨਹੀਂ ਵੇਚ ਰਹੇ, ਅਸੀਂ ਤਾਂ ਪਾਣੀ ਵੀ ਦਾਅ 'ਤੇ ਲਾਤਾ ਔਰ ਝੋਨੇ ਨੇ ਸਾਡਾ ਪਾਣੀ ਵੀ ਸਾਡਾ ਖਤਮ ਕਰਤਾ, ਪੰਜਾਬ ਡਰਾਈ ਹੋਣ ਦੇ ਜਿਹੜਾ ਕਿਨਾਰੇ ਪੁੱਜਿਆ ਹੋਇਆ। ਵੀ ਸਾਨੂੰ ਰਵਾਇਤੀ ਫਸਲਾਂ ਜਿਹੜੀਆਂ ਸਾਡੀਆਂ ਦਾਲਾਂ ਹੋ ਗਈਆਂ, ਸਰ੍ਹੋਂ ਹੋ ਗਈ, ਸਾਨੂੰ ਰਵਾਇਤੀ ਫਸਲਾਂ ਸਾਨੂੰ ਅਸੀਂ ਬੀਜੀਏ, ਉਹਨੂੰ ਐਮ ਐਸ ਪੀ 'ਤੇ ਸਰਕਾਰ ਖਰੀਦੇ ਔਰ ਉਹਦਾ ਮੰਡੀਕਰਨ ਪੂਰੀ ਦੁਨੀਆ ਵਿੱਚ ਕੀਤਾ ਜਾਵੇ, ਜਿਹੜੀਆਂ ਪੰਜਾਬ ਦੀਆਂ ਜਾਂ ਪੂਰੇ ਦੇਸ਼ ਦੇ ਕਿਸਾਨ ਜਿਹੜੀ ਪੈਦਾਵਾਰ ਕਰਦੇ ਆ। ਉਹਦੇ ਕਰਕੇ ਅਸੀਂ ਗੱਲਬਾਤ ਕਰਦੇ ਸੀ। ਉਹਨਾਂ ਨੇ ਆਖਿਆ ਕਿ ਉਹਨਾਂ ਨੇ ਤਾਂ ਹੀ ਰਣਸੀਂਹ ਕਲਾਂ ਨੂੰ ਉਹਨਾਂ ਨੇ ਆਖਿਆ ਕਿ ਤੁਹਾਨੂੰ ਅਸੀਂ ਜਿਹੜੀ ਅਗਲੇ ਮਹੀਨੇ ਦਸੰਬਰ ਦੇ ਵਿੱਚ ਪੂਰੀ ਖੇਤੀ ਨੀਤੀ ਬਣਨੀ ਹੈ, ਜਿਹਦੇ ਵਿੱਚ ਪ੍ਰਧਾਨ ਮੰਤਰੀ ਨੇ ਬੈਠਣਾ, ਔਰ ਸਾਡੇ ਲਈ ਮਾਣ ਵਾਲੀ ਗੱਲ ਆ ਮੇਰੇ ਪਿੰਡ ਲਈ। ਔਰ ਮੈਨੂੰ ਸੱਦਾ ਦੇ ਕੇ ਗਏ ਆ ਸਰਪੰਚ ਨੂੰ ਕਿ ਮਿੰਟੂ ਤੂੰ ਉੱਥੇ ਉਹ ਜਦੋਂ ਸਾਰੀ ਬਣਾਉਣੀ ਆ, ਰਣਨੀਤੀ ਤਿਆਰ ਕਰਨੀ ਆ, ਖੇਤੀ ਦਾ ਇੱਕ ਖਰੜਾ ਤਿਆਰ ਕਰਨਾ, ਖੇਤੀ ਨੀਤੀ ਤਿਆਰ ਕਰਨੀ ਆ ਵੀ ਕਿਵੇਂ ਕੀ ਹੋਣਾ ਚਾਹੀਦਾ, ਕਿਸਾਨਾਂ ਦੀ ਆਮਦਨ ਕਿਵੇਂ ਵਧੇ, ਕਿਵੇਂ ਪਰਾਲੀ ਨਾ ਸੜੇ, ਕਿਵੇਂ ਪਾਣੀ ਪਹੁੰਚਾਇਆ ਜਾ ਸਕੇ, ਇਹ ਸਾਰੀ ਨੀਤੀ ਬਣਨੀ। ਉਹਦੇ ਵਿੱਚ ਸਾਨੂੰ ਉਹਨਾਂ ਨੇ ਸੱਦਾ ਦੇ ਕੇ ਗਏ ਆ ਸਪੈਸ਼ਲ। ਇਹ ਸਾਡੇ ਲਈ ਬਹੁਤ ਖਾਸ ਗੱਲ ਤੇ ਸਾਡੇ ਦਿਲ ਨੂੰ ਛੂਹਣ ਵਾਲੀ ਗੱਲ ਸੀ।
ਮੋਗਾ ਜ਼ਿਲ੍ਹੇ ਦਾ ਇੱਕ ਰਣਸੀਂਹ ਪਿੰਡ ਜਿਹੜਾ ਹੈਗਾ, ਉਹਨਾਂ ਨੇ ਕਿਹਾ ਵੀ ਇੱਕ ਐਸਾ ਪਿੰਡ ਆ, ਨਹੀਂ ਤੇ ਤਕਰੀਬਨ ਜਿੱਥੇ ਜਾਂਦੇ ਹਾਂ ਅਸੀਂ ਸਾਡੇ ਕੋਲ ਮੰਗਦੇ ਆ, ਇਹ ਸਾਨੂੰ ਹੀ ਉਲਟਾ ਦੇ ਕੇ ਗਏ ਆ। ਕਿੱਦਾਂ ਲੱਗ ਰਿਹਾ ਤੁਹਾਨੂੰ ਇਹ ਲਫ਼ਜ਼ ਸੁਣ ਕੇ?
ਹਾਂ, ਬਿਲਕੁਲ ਜੀ, ਬਹੁਤ ਅੱਛਾ ਲੱਗਿਆ, ਕਿਉਂਕਿ ਬਿਲਕੁਲ ਅਸੀਂ ਅਸੀਂ ਇਕੱਲੇ ਅਸੀਂ ਮੰਗਣ ਵਾਲੇ ਥੋੜ੍ਹਾ ਏ। ਅਸੀਂ ਉਹਨਾਂ ਨੂੰ ਦੱਸਿਆ ਕਿ ਅਸੀਂ ਆਏ ਅਸੀਂ ਆਏ ਆਪਣੇ ਆਪਣੇ ਬਲਬੂਤੇ ਤੇ ਰਣਸੀਂਹ ਕਲਾਂ ਨੇ ਵਿਕਾਸ ਦੀ ਉਡਾਰੀ ਮਾਰ ਕੇ ਇੱਕ ਵਿਕਾਸ ਦਾ ਨਵਾਂ ਅਸਮਾਨ ਦੀ ਖੋਜ ਕੀਤੀ ਆ। ਤੇ ਉਹ ਉਹ ਗੱਲ ਤੋਂ ਬਹੁਤ ਪ੍ਰਭਾਵਿਤ ਹੋਏ ਜਦੋਂ ਅਸੀਂ ਆਖਿਆ ਸਾਨੂੰ ਕੁਝ ਚਾਹੀਦਾ ਕੁਝ ਨਹੀਂ, ਅਸੀਂ ਦੇਣ ਵਾਲਾ ਪਿੰਡ ਆ। ਅਸੀਂ ਹਰ ਅਸੀਂ ਪਲਾਸਟਿਕ ਬਦਲੇ ਲੋਕਾਂ ਨੂੰ ਖੰਡ ਗੁੜ ਦਿੰਦੇ ਆ, ਅਸੀਂ ਪਰਾਲੀ ਨਹੀਂ ਸਾੜਦੇ ਉਹਨੂੰ ਪੰਜ ਸੌ ਰੁਪਈਆ ਪ੍ਰਤੀ ਏਕੜ ਮੁਆਵਜ਼ਾ ਦਿੰਦੇ ਆ, ਕਿਤਾਬਾਂ ਪੜ੍ਹਨ ਦੇ ਅਸੀਂ ਪੈਸੇ ਦਿੰਦੇ ਆ, ਰੁੱਖ ਲਗਾਉਣ ਦੇ ਅਸੀਂ ਪੈਸੇ ਦਿੰਦੇ ਆ, ਠੀਕ ਆ। ਇਹ ਸਾਰਾ ਕੁਛ ਰਣਸੀਂਹ ਕਲਾਂ ਦੇਣ ਵਾਲਾ ਹੈ ਤੇ ਅਸੀਂ ਅਸੀਂ ਤੁਹਾਡੇ ਤੋਂ ਕੁਝ ਮੰਗਦੇ ਨਹੀਂ। ਅਸੀਂ ਇੱਕ ਗੱਲ ਆਖੀ ਹੈ ਕਿ ਪੰਜਾਬ ਨੂੰ ਬਚਾਉਣ ਦੀ ਲੋੜ ਆ, ਪੰਜਾਬ ਦੇ ਪਾਣੀ ਨੂੰ ਬਚਾਉਣ ਦੀ ਲੋੜ ਆ, ਪੰਜਾਬ ਦੀ ਜਵਾਨੀ ਤੇ ਕਿਸਾਨੀ ਨੂੰ ਬਚਾਉਣ ਦੀ ਲੋੜ ਆ। ਸਾਨੂੰ ਇਹੋ ਜਿਹਾ ਕੰਮ ਕਰੋ, ਸਾਨੂੰ ਕੁਝ ਪੈਕੇਜ ਦੇਣ ਨਾਲ ਰਣਸੀਂਹ ਕਲਾਂ ਨਾਲ ਇਕੱਲੇ ਦੀ ਸਮੱਸਿਆ ਦਾ ਹੱਲ ਨਹੀਂ ਹੋਣੀ। ਅਸੀਂ ਚਾਹੁੰਦੇ ਪੂਰੇ ਪੰਜਾਬ ਦੀ ਸਮੱਸਿਆ ਅਸੀਂ ਹੱਲ ਕਰਨੀ ਚਾਹੁੰਦੇ ਆ, ਕਿਉਂਕਿ ਪੰਜਾਬ ਅੱਜ ਗੁਰੂਆਂ ਪੀਰਾਂ ਦੀ ਧਰਤੀ ਉੱਜੜ ਰਿਹਾ ਹਰ ਪੱਖ ਤੋਂ। ਸਾਡੀ ਨੌਜਵਾਨੀ ਪੀੜ੍ਹੀ ਅੱਜ ਕੁਰਾਹੇ ਪੈ ਰਹੀ ਆ, ਸਾਡੀ ਨੌ ਸਾਡਾ ਬ੍ਰੇਨ ਡਰੇਨ ਹੋ ਰਿਹਾ, ਵਿਦੇਸ਼ਾਂ 'ਚ ਜਾ ਰਹੇ ਆ, ਪਾਣੀ ਸਾਡਾ ਮੁੱਕਦਾ ਜਾਂਦਾ, ਫਸਲਾਂ ਸਾਡੇ ਜਿਹੜੀਆਂ ਦਿਨੋਂ ਦਿਨ ਉਹਦੇ ਝਾੜ ਘਟਦੇ ਜਾਂਦੇ ਆ। ਕਦੇ ਸੋਕੇ ਦੀ ਮਾਰ ਪੈਂਦੀ ਆ ਪੰਜਾਬ 'ਤੇ, ਕਦੇ ਹੜ੍ਹਾਂ ਦੀ ਮਾਰ ਪੈਂਦੀ ਆ, ਕਦੇ ਮੌਸਮ ਕਿਹੋ ਜਿਹਾ ਹੁੰਦਾ। ਜਿਵੇਂ ਕੀੜੀ ਤੋਂ ਲੈ ਕੇ ਰੱਬ ਤੱਕ, ਜਿਵੇਂ ਜਾਖੜ ਸਾਹਿਬ ਕਹਿ ਕੇ ਗਏ ਆ ਕਿ ਕਿਸਾਨ ਨੂੰ ਸਭ ਮਾਰਾਂ ਦੇਣ ਵਾਲੀਆਂ ਚੀਜ਼ਾਂ ਏ। ਇਸ ਕਰਕੇ ਅਸੀਂ ਆਖਿਆ ਕਿ ਇੱਕ ਇਹੋ ਜਿਹੀ ਨੀਤੀ ਬਣੇ ਜਿਹਦੇ ਨਾਲ ਕਿਸਾਨ ਦੀ ਆਮਦਨ ਵਧੇ, ਕਿਸਾਨ ਫਾਹਾ ਲੈ ਕੇ ਖੁਦਕੁਸ਼ੀ ਕਰਕੇ ਉਹ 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 ਆਪਣੀ ਜੀਵਨ ਲੀਲਾ ਸਮਾਪਤ ਨਾ ਕਰੇ। ਕਿਸਾਨਾਂ ਨੂੰ ਬਚਾਉਣ ਦੀ ਲੋੜ ਆ। ਕਿਸਾਨਾਂ ਨੇ ਭੁੱਖੇ ਦੇਸ਼ ਦਾ ਢਿੱਡ ਭਰਿਆ। ਇਹ ਕਿਸਾਨ ਦੇਸ਼ ਦੀ ਢਿੱਡ ਭਰਨ ਵਾਲਾ ਇਹ ਲੋਕ ਆ। ਜਦੋਂ ਦੇਸ਼ ਨੂੰ ਕਦੇ ਸਿਰਾਂ ਦੀ ਲੋੜ ਸਿਰ ਵੀ ਦਿੱਤੇ, ਇਹਨਾਂ ਨੇ ਅੰਨ ਵੀ ਦਿੱਤਾ। ਇਸ ਕਰਕੇ ਇਹਨਾਂ ਨੂੰ ਪਿਆਰ ਕਰੋ, ਇਹਨਾਂ ਨੂੰ ਆਪਦੀ ਗਲਵੱਕੜੀ ਦੇ ਵਿੱਚ ਲੈ ਕੇ ਇਹੋ ਜਿਹੀਆਂ ਨੀਤੀਆਂ ਬਣਾਓ ਜਿਨ੍ਹਾਂ ਨਾਲ ਵਾਕਈ ਕਿਸਾਨਾਂ ਦੀ ਆਮਦਨ ਦੁੱਗਣੀ ਤੋਂ ਦੁੱਗਣੀ ਹੋ ਕੇ ਕਿਸਾਨਾਂ ਦਾ ਜੀਵਨ ਖੁਸ਼ਹਾਲ ਹੋ ਸਕੇ।